ਕਰਿਓ ਪਲੀਜ਼, ਕੋਈ ਕੈਮਰੇ ਫੋਟੋ ਖਿੱਚਣ ਦੀ ਕੋਸ਼ਿਸ਼ ਨਾ ਕਰਿਓ।
ਤਾੜੀ ਲਗਾ ਦਿਓ।
ਮਾਂ ਕਾਲੀ ਮਾਤਾ ਮੰਦਿਰ ਸੈਕਟਰ ਬੱਤੀ ਐਲਆਈਜੀ ਫਲੈਟ ਵਿਖੇ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਸਥਾਪਨਾ ਧਾਰਮਿਕ ਉਤਸ਼ਾਹ ਨਾਲ ਕੀਤੀ ਗਈ। ਸਮਾਰੋਹ ਵਿੱਚ ਵਾਰਡ ਨੰਬਰ ਉਨੱਤੀ ਦੀ ਕੌਂਸਲਰ ਕਮਲ ਮਨੋਚਾ ਅਤੇ ਉਹਨਾਂ ਦੇ ਪਤੀ ਲਵਲੀ ਮਨੋਚਾ ਮੁੱਖ ਮਹਿਮਾਨ ਵਜੋਂ ਪਹੁੰਚੇ। ਮੰਦਰ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਲਵਲੀ ਮਨੋਚਾ ਨੇ ਭਗਤਾਂ ਨੂੰ ਸੰਬੋਧਨ ਕਰਦਿਆਂ ਇਲਾਕੇ ਦੀ ਭਲਾਈ ਲਈ ਸਦੈਵ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਸਮਾਗਮ ਦੌਰਾਨ ਭਜਨ ਕੀਰਤਨ ਹੋਏ ਅਤੇ ਰਾਧਾ ਕ੍ਰਿਸ਼ਨ ਦੀਆਂ ਭੇਟਾਂ ਨਾਲ ਭਰਪੂਰ ਆਤਮਿਕ ਮਾਹੌਲ ਬਣਾਇਆ ਗਿਆ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਮਾਇਨੇ ਨਹੀਂ ਰੱਖਦਾ, ਕੋਈ ਚੀਜ਼ ਮਾਇਨੇ ਨਹੀਂ ਰੱਖਦੀ, ਤੁਹਾਡੀ ਨੀਤਾ ਮਾਇਨੇ ਰੱਖਦੀ ਹੈ, ਤੁਹਾਡੀ ਨੀਤ। ਜੈ ਮਾਤਾ ਦੀ। ਮਾਤਾ ਜੀ ਦੇ ਨਾਂ ਤੇ ਤਾੜੀ ਹੋ। ਬੋਲ ਸਾਚੇ ਦਰਬਾਰ ਕੀ। ਜਿਹੜਾ ਹੱਥ ਖੜ ਕੇ ਜੈਕਾਰਾ ਲਾਏਗਾ, ਉਸ ਘਰੇ ਮੁਰਾਦਾਂ ਪੂਰੀ ਪਾਏਗਾ। ਬੋਲ ਸਾਚੇ ਦਰਬਾਰ ਕੀ ਜੈਕਾਰਾ। ਮਾਈ ਮੇਰੀ ਸੱਚੀਆ ਜੋਤਾ ਵਾਲੀ ਮਾਤਾ ਦੀ ਤੁਹਾਡੀ ਸਦਾ ਹੀ ਜੈ। ਅੱਜ ਕੋਈ ਅੱਜ ਅੱਜ ਮਾਂ ਦੇ ਦਰ ਤੇ ਬੈਠੇ ਆ, ਇੱਥੋਂ ਬੜਾ ਕੁਝ ਲੈ ਕੇ ਗਏ ਆ ਤੇ ਤੁਹਾਡਾ ਆਸ਼ੀਰਵਾਦ ਅੱਜ ਵੀ ਲੈਣ ਆਏ ਆ। ਹਲੇ ਬਣੇ ਨੂੰ ਕਾਉਂਸਲਰ ਬਣਾ ਕੇ ਭੇਜਿਆ ਤੁਸੀਂ ਸਾਨੂੰ ਵਾਰਡ ਨੰਬਰ ਉਨੱਤੀ ਤੋਂ। ਤੁਹਾਡੀ ਸਾਰੀ ਸੰਗਤ ਦਾ ਪਹਿਲੇ ਤਾਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨ ਆਇਆ ਤੇ ਸਭ ਤੋਂ ਪਹਿਲੇ ਮੰਦਰ ਕਮੇਟੀ ਨੂੰ, ਸਾਰੀ ਮੰਦਰ ਕਮੇਟੀ ਨੂੰ। ਹੁਣ ਇੱਕ ਦਾ ਨਾਂ ਲਿਆ, ਕਿਸੇ ਦਾ ਰਹਿ ਗਿਆ ਤਾਂ ਨਾਰਾਜ਼ ਹੋ ਜਾਣਗੇ ਨਿਗਮ ਮੈਡਮ, ਠੀਕ ਹੈ ਨਾ ਜੀ? ਸਾਰੀ ਮੰਦਰ ਕਮੇਟੀ ਨੂੰ, ਕਿਉਂਕਿ ਦੇਖੋ ਕੋਈ ਵੀ ਚੀਜ਼ ਹੈ, ਸਭ ਤੋਂ ਪਹਿਲੇ ਕੋਈ ਮੰਦਰ ਕਮੇਟੀ ਜਾਂ ਕੋਈ ਸੰਸਥਾ ਹੈ, ਉਹ ਕਿਵੇਂ ਚੱਲਦੀ ਹੈ? ਉਹ ਚੱਲਦੀ ਹੈ ਕਮੇਟੀ ਦੇ ਮੈਂਬਰਾਂ ਤੋਂ। ਇੰਨੇ ਅੱਛੇ, ਇੰਨੇ ਮਤਲਬ ਦਿਲ ਦੇ ਸਾਫ਼ ਮੈਂਬਰ ਹੈ, ਇੰਨਾ ਪਿਆਰ ਦੇਣ ਵਾਲੇ ਮੈਂਬਰ ਹੈ ਵੀ ਅਸੀਂ ਅੱਜ ਸਾਰੀ ਫੈਮਿਲੀ, ਮੇਰੀ ਮਾਸੀ ਜੀ, ਮੇਰੀ ਮਾਮੀਆਂ ਜਿਹੜੇ ਅੱਗੇ ਵੀ ਆਏ ਸੀ, ਭਜਨ ਵੀ ਸੁਣਾ ਕੇ ਗਏ ਸੀ ਸਾਡੀ ਮਾਸੀ ਜੀ ਇੱਥੇ। ਤੇ ਮੈਂ ਕਿਹਾ ਮਾਸੀ ਜੀ, ਮੇਰਾ ਇੱਥੇ ਆ ਕੇ ਤਾਂ ਬੜਾ ਮਨ ਲੱਗਦਾ ਹੈ। ਗੱਲ ਵੋਟਾਂ ਦੀ ਜਾਂ ਰਾਜਨੀਤੀ ਦੀ ਨਹੀਂ ਹੈ। ਜਦੋਂ ਮੈਂ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ ਤੇ ਮੈਂ ਪਰਮਾਤਮਾ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਨਾ ਕਿ ਤੁਸੀਂ ਮੈਨੂੰ ਜਿਹੜੀ ਤਾਕਤ ਦਿੱਤੀ ਹੈ, ਮੈਂ ਉਸ ਤਾਕਤ ਪਾ ਸਕਾਂ। ਤਾਂ ਵੀ ਤੁਹਾਡੇ ਹੱਥ ਮੈਂ ਕੰਮ ਕੀਤਾ ਹੈ ਜਾਂ ਮੈਂ ਤੁਹਾਡੇ ਵਿਚਕਾਰ ਰਿਹਾ, ਮੈਂ ਗਾਇਬ ਨਹੀਂ। ਕਾਰਪੋਰੇਸ਼ਨ ਸਮਝ ਰਿਹਾ, ਹਲੇ ਕੋਸ਼ਿਸ਼, ਹਲੇ ਮੈਂ ਪੂਰੇ ਕਰ ਰਿਹਾ। ਇਹ ਮੇਰੇ ਮਾਫੀ ਸਾਈਡ ਤੋਂ ਹੋਣਾ ਮਾੜਾ ਜਿਹਾ। ਇਹ ਮੇਰੇ ਘਰ ਨਹੀਂ ਹੈ, ਇਹ ਸਰਕਾਰ ਕੋਲੋਂ ਕੰਮ ਕਰਾਉਣਾ। ਮੈਨੂੰ ਸਿਰਫ ਤਿੰਨ ਮਹੀਨੇ ਹੋਏ ਆਏ ਨੂੰ, ਤਿੰਨ ਮਹੀਨੇ। ਮੈਨੂੰ ਦੇਖਣਾ ਹੈ ਵੀ ਮੈਂ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਮੇਰੀ ਫੇਸਬੁੱਕ ਆਈਡੀ ਹੈ ਲਵਲੀ ਮਨੋਚਾ, ਜਿਹਦਾ ਦਿਲ ਕਰੇ ਸਰਚ ਕਰਕੇ ਦੇਖੋ ਮੈਂ ਕੰਮ ਕੀ ਕਰ ਰਿਹਾ। ਜਿਹੜੇ ਕੋਈ ਤੁਹਾਡੇ ਕੋਲ ਆ ਕੇ ਉਨੀ ਇੱਕੀ ਗੱਲ ਕਰਦੇ, ਉਹਨਾਂ ਕੋਲ ਪੁੱਛੋ ਵੀ ਤੂੰ ਸੋਸ਼ਲ ਐਕਟੀਵਿਟੀ ਕੀ ਕੀਤੀ ਹੈ? ਤੂੰ ਕਿਸੇ ਗਰੀਬ ਨੂੰ ਰਾਸ਼ਨ ਦਿੱਤਾ ਹੈ?
ਤੂੰ ਕਦੀ ਕਿਸੇ ਗਰੀਬ ਦੀ ਮਦਦ ਕੀਤੀ ਹੈ ਜਾਂ ਕਿਸੇ ਨੂੰ ਗਲਤ ਪਰਚਿਆਂ ਤੋਂ ਛੁਡਾਇਆ ਹੈ? ਤੁਸੀਂ ਇੱਥੇ ਤੀਹ ਤੀਹ ਚਾਲੀ ਚਾਲੀ ਸਾਲੀ ਸਾਲਾਂ ਤੋਂ ਰਾਜਨੀਤੀ ਕਰ ਰਹੇ ਸੀ। ਮੈਨੂੰ ਤਿੰਨ ਮਹੀਨੇ ਹੋਏ ਆ। ਸਭ ਤੋਂ ਪਹਿਲਾ ਕੰਮ ਮੈਂ ਕੀ ਕੀਤਾ? ਵਾਰਡ ਦੇ ਅੰਦਰ ਲਾਈਟਾਂ ਦਾ ਕੰਮ। ਫਿਰ ਮੈਂ ਕੀਤਾ ਸੀਵਰੇਜ ਦੀ ਸਫਾਈ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਇਹ ਵਾਰਡ ਬਹੁਤ ਬੁਰੀ ਤਰ੍ਹਾਂ ਪਾਣੀ ਨਾਲ ਭਰਦਾ ਹੈ। ਮੈਂ ਕਹਿੰਦਾ ਮੈਂ ਹੰਡਰਡ ਪਰਸੈਂਟ ਨਹੀਂ ਸਹੀ ਕਰ ਸਕਦਾ, ਪਰ ਜਦੋਂ ਸੀਵਰੇਜ ਦੀ ਸਾਰੀ ਸਫਾਈ ਕਰ ਦਾਂਗੇ, ਸਮਝ ਗਏ ਨਾ, ਸਫਾਈ ਕਰਮਚਾਰੀ, ਤੇ ਉਹਦੇ ਨਾਲ ਸਾਡੀ ਨਾ ਨਾ ਕਰਦੇ ਪੰਜਾਹ ਪਰਸੈਂਟ ਸਮੱਸਿਆ ਘਟੇਗੀ। ਤੀਜਾ ਕੰਮ ਰੋਡ ਦੇ ਪੈਚ ਲਵਾ ਰਿਹਾ। ਇਹ ਛੋਟੇ ਛੋਟੇ ਕੰਮ ਕਰਾਉਣੇ ਮੁਸ਼ਕਿਲ ਹੈ, ਵੱਡਾ ਕੰਮ ਕਰਨਾ ਆਸਾਨ ਹੈ। ਤੁਸੀਂ ਮੈਨੂੰ ਮੌਕਾ ਦਿੱਤਾ ਹੈ
ਤੇ ਆਸ਼ੀਰਵਾਦ ਲੈਣ ਆਇਆ। ਇਸ ਦਰ ਤੋਂ ਬਹੁਤ ਕੁਝ ਮਿਲਿਆ। ਜਦੋਂ ਕਾਉਂਸਲਰ ਇਲੈਕਸ਼ਨ ਲੜ ਰਹੇ ਸੀ ਤੇ ਇੱਥੇ ਮਾਂ ਕੋਲ ਆ ਕੇ ਮੁਰਾਦਾਂ ਮੰਗਦੇ ਸੀ ਤੇ ਇੱਥੋਂ ਹੀ ਸਭ ਕੁਝ ਮਿਲਿਆ। ਤੇ ਕੋਸ਼ਿਸ਼ ਕਰ ਰਿਹਾ, ਅੱਜ ਮਾਂ ਕੋਲ ਆਸ਼ੀਰਵਾਦ ਲੈਣ ਆਇਆ ਕਿ ਮਾਂ ਨੇ ਜੋ ਤਾਕਤ ਦਿੱਤੀ ਹੈ, ਉਹ ਲੋਕਾਂ ਦੇ ਕੰਮ ਵਾਸਤੇ ਦਿੱਤੀ ਹੈ। ਇਮਾਨਦਾਰੀ ਨਾਲ ਕੰਮ ਕਰਾਂਗੇ। ਬਸ ਇਹੀ ਮਾਂ ਕੋਲ ਆਸ਼ੀਰਵਾਦ ਲੈਣ ਆਇਆ। ਮਾਂ ਭਗਵਤੀ ਬਹੁਤ ਆਸ਼ੀਰਵਾਦ ਦੇਣ ਵਾਲੀ ਹੈ ਤੇ ਸਾਨੂੰ ਸਦਬੁੱਧੀ ਦੇਵੇ, ਜਿਹੜੇ ਕੰਮ ਨੂੰ ਆਏ ਉਹ ਕੰਮ ਪੂਰੇ ਹੋਣ। ਤੇ ਜਿਹੜੇ ਨਕਾਰੇ ਹੋਏ ਲੋਕ ਹੈ, ਜਿਹੜੇ ਕਈ ਵਾਰੀ ਨਕਾਰੇ ਗਏ ਹੈ, ਉਹਨਾਂ ਦੀ ਗੱਲਾਂ 'ਚ ਨਾ ਆਉਣ, ਸਾਡੇ ਤੇ ਵਿਸ਼ਵਾਸ ਰੱਖਣ। ਸਾਨੂੰ ਮਹੀਨਾ ਦੋ ਮਹੀਨਾ ਹੋਇਆ, ਅਸੀਂ ਪਾਰਕਾਂ ਤੋਂ ਲੈ ਕੇ ਵਾਰਡ ਦੀ ਜੋ ਸਮੱਸਿਆ ਹੋਊਗੀ, ਉਹ ਦਿਲੋਂ ਔਰ ਇੱਕ ਇੱਕ ਸਮੱਸਿਆ ਨੂੰ ਮਤਲਬ ਆਪਣੀ ਸਮੱਸਿਆ ਸਮਝ ਕੇ ਦੂਰ ਕਰਾਂਗੇ। ਪਰ ਸਮਾਂ ਅੱਗੇ ਲੋਕ ਚਾਲੀ ਚਾਲੀ ਸਾਲਾਂ ਤੋਂ ਬੈਠੇ ਸੀ ਇੱਥੇ, ਜਿਹੜੇ ਰਾਜ ਨਹੀਂ ਕੀਤੇ ਉਹਨਾਂ ਕੋਲ ਤਾਕਤਾਂ ਵੀ ਆਈ, ਪਰ ਉਹਨਾਂ ਕੁਛ ਨਹੀਂ ਕੀਤਾ। ਮੈਨੂੰ ਦੋ ਤਿੰਨ ਮਹੀਨੇ ਹੋਏ ਆ, ਮੇਰੇ ਕੰਮ ਲਵਲੀ ਮਨੋਚਾ ਦੀ ਫੇਸਬੁੱਕ ਆਈਡੀ ਦੇਖ ਸਕਦੇ ਹੋ। ਮੈਂ ਪਹਿਲਾ ਕਾਉਂਸਲਰ ਇੱਦਾਂ ਹੋਊਗਾ ਜਿਹਨੇ ਆਪਣਾ ਫੋਨ ਨੰਬਰ ਵੀ ਫੇਸਬੁੱਕ ਆਈਡੀ ਤੇ ਪਾਇਆ ਤੇ WhatsApp ਗਰੁੱਪਾਂ 'ਚ ਪਾਇਆ ਵੀ ਕਿਸੇ ਲੋੜ ਹੈ ਸਾਡੇ ਆਫਿਸ ਤੇ ਸਾਡੇ ਨੰਬਰ ਤੇ ਸਟੱਡੀ ਕਰੇ। ਜੈ ਮਾਤਾ ਦੀ।
दो हज़ार पच्चीस आज राधा कृष्ण मूर्ति स्थापना दिवस है, जो हम मेंबर्स बड़ी धूमधाम से मना रहे हैं और सभी का यहाँ पे योगदान है। जितने भी मेंबर्स आए हैं, काउंसलर साहब आए हैं, सभी का हमारे आभार प्रकट करते हैं। शुक्रिया।